ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Prime Punjab TV, ਮੈਂ ਹਾਂ ਸੰਦੀਪ ਖਰਲ। ਔਰਤਾਂ ਦੇ ਨਾਲ, ਕੁੜੀਆਂ ਦੇ ਨਾਲ, ਬੱਚੀਆਂ ਦੇ ਨਾਲ ਜਬਰ ਜਨਾਹ ਜਿਹੜਾ ਵਾ, ਇਹ ਖਬਰਾਂ ਆਏ ਦਿਨ ਆਉਂਦੀਆਂ ਰਹਿੰਦੀਆਂ ਨੇ ਔਰ ਜਿਹੜਾ ਡਾਟਾ ਕਹਿੰਦਾ ਉਸ ਮੁਤਾਬਕ ਤਾਂ ਹਰ ਘੰਟੇ ਦੇ ਵਿੱਚ ਲਗਭਗ 5 ਤੋਂ 6 ਔਰਤਾਂ ਦੇ ਨਾਲ ਜਿਹੜਾ ਇਹ ਜਬਰ ਜਨਾਹ ਭਾਰਤ ਦੇ ਵਿੱਚ ਹੁੰਦਾ। ਕਿਸੇ ਵੇਲੇ ਤਾਂ ਇਹ ਜਿਹੜੀ ਵਾਰਦਾਤ ਹੈ ਇਹ ਉਸ ਵਕਤ ਹੋ ਜਾਂਦੀ ਹੈ ਜਦੋਂ ਔਰਤਾਂ ਘਰ ਦੇ ਵਿੱਚ ਇਕੱਲੀਆਂ ਹੁੰਦੀਆਂ, ਉਸ ਵਕਤ ਹੋ ਜਾਂਦੀ ਹੈ। ਕਿਸੇ ਵੇਲੇ ਉਹਨਾਂ ਦੇ ਨਾਲ ਇਹ ਹਾਦਸਾ ਉਦੋਂ ਵਾਪਰਦਾ ਜਦੋਂ ਉਹ ਕਿਤੇ ਬਾਹਰ ਗਈਆਂ ਹੁੰਦੀਆਂ, ਘਰੋਂ ਸੁੰਨਸਾਨ ਥਾਂ ਹੁੰਦੀ ਆ, ਉੱਥੇ ਕੋਈ ਜਿਹੜੇ ਇਹੋ ਜਿਹੇ ਮੁਸ਼ਟੰਡੇ ਆ ਉਹਨਾਂ ਨੂੰ ਇਕੱਲਿਆਂ ਵੇਖ ਕੇ ਉਹਨਾਂ ਦਾ ਫਾਇਦਾ ਚੁੱਕਦੇ ਆ। ਔਰ ਕਈ ਕੇਸਿਸ ਦੇ ਵਿੱਚ ਉਹਨਾਂ ਦੇ ਨਾਲ ਇਹ ਹਾਦਸਾ ਉਦੋਂ ਹੁੰਦਾ ਜਦੋਂ ਮੁੰਡੇ ਇਹਨਾਂ ਨੂੰ ਪਿਆਰ ਦੇ ਜਾਲ 'ਚ ਫਸਾ ਲੈਂਦੇ ਆ, ਵਿਆਹ ਦਾ ਝਾਂਸਾ ਲਾ ਲੈਂਦੇ ਆ ਵੀ ਅਸੀਂ ਤੁਹਾਡੇ ਨਾਲ ਵਿਆਹ ਕਰਾਂਗੇ, ਤੇ ਜ਼ਮਾਨਾ ਮਾਡਰਨ ਹੈ, ਆਪਸ 'ਚ ਮਿਲਦੇ ਗਿਲਦੇ ਆ ਤੇ ਸਰੀਰਕ ਸੰਬੰਧ ਬਣ ਜਾਂਦੇ ਆ ਤੇ ਕੇਸ ਬਾਅਦ 'ਚੋਂ ਵੀ ਜਿਹੜਾ ਰੇਪ ਦਾ ਦਰਜ ਹੁੰਦਾ। ਪਰ ਕੀ ਇਹ ਪੋਸੀਬਲ ਹੈ ਕਿ ਇੱਕ ਔਰਤ ਜਿਹੜੀ ਕੈਦ 'ਚ ਹੋਵੇ, ਪੁਲਿਸ ਦੀ ਹਿਰਾਸਤ 'ਚ ਹੋਵੇ, ਉਹਦੇ ਨਾਲ ਜਬਰ ਜਨਾਹ ਹੋ ਜਾਵੇ? ਔਰ ਇਹ ਮਾਮਲਾ ਹੋਇਆ, ਇਸੇ ਤਰ੍ਹਾਂ ਹੋਇਆ। ਇਹ ਮਾਮਲਾ ਸਾਹਮਣੇ ਆਇਆ ਹਰਿਆਣਾ ਦੇ ਜੀਂਦ ਤੋਂ, ਜਿੱਥੇ ਜੇਲ੍ਹ ਦੇ ਵਿੱਚ ਬੰਦ ਇੱਕ ਔਰਤ ਦੇ ਨਾਲ ਦੋ ਕੈਦੀਆਂ ਨੇ ਜਬਰ ਜਨਾਹ ਕੀਤਾ, ਉਹਦੇ ਨਾਲ ਬਲਾਤਕਾਰ ਕੀਤਾ। ਦਰਅਸਲ ਇਹ ਔਰਤ ਜਿਹੜੀ ਹੈ ਇਹਨੂੰ 2017 ਦੇ ਵਿੱਚ ਨਸ਼ੇ ਦੇ ਕੇਸ ਦੇ ਵਿੱਚ ਪੁਲਿਸ ਨੇ ਗ੍ਰਿਫਤਾਰ ਕੀਤਾ ਸੀਗਾ। ਇਹਦਾ ਮਾਨਸਿਕ ਸੰਤੁਲਨ ਜਿਹੜਾ ਇਹ ਵਿਗੜਨ ਲੱਗਾ ਤਾਂ ਇਹਨੇ ਕੀ ਕੀਤਾ, ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ। ਇਸੇ ਦੇ ਚਲਦਿਆਂ ਇਹਨੂੰ ਡਾਕਟਰੀ ਇਲਾਜ ਵਾਸਤੇ 20 ਫਰਵਰੀ 2024 ਨੂੰ ਜੀਂਦ ਜੇਲ੍ਹ ਤੋਂ ਪੀਜੀਆਈ ਰੋਹਤਕ ਲੈ ਕੇ ਆਏ ਤੇ ਨਾਲ ਇਹਦੇ ਦੋ ਕੈਦੀ ਹੋਰ ਸੀ ਜਿਨ੍ਹਾਂ ਦਾ ਵੀ ਇਲਾਜ ਪੀਜੀਆਈ 'ਚ ਚੱਲ ਰਿਹਾ ਸੀ। ਉਹਨਾਂ ਕੈਦੀਆਂ 'ਚੋਂ ਇੱਕ ਦਾ ਨਾਮ ਮਨੀਸ਼ ਹੈ ਤੇ ਦੂਜੇ ਦਾ ਨਾਮ ਸਤੀਸ਼ ਹੈ, ਇਹ ਹਰਿਆਣੇ ਦੇ ਰਹਿਣ ਵਾਲੇ ਆ। ਹੁਣ ਇਸੇ ਦੌਰਾਨ ਜਦੋਂ ਇਹ ਆਪਣੀ ਵੈਨ ਲੈ ਕੇ ਪੁਲਿਸ ਮੁਲਾਜ਼ਮ ਪੀਜੀਆਈ ਰੋਹਤਕ ਪਹੁੰਚਦੇ ਆ, ਪਾਰਕਿੰਗ 'ਚ ਉਹ ਵੈਨ ਖੜੀ ਕਰ ਦਿੰਦੇ ਆ, ਤਾਂ ਅੰਦਰ ਜਾਂਦੇ ਆ ਵੀ ਅਸੀਂ ਤੁਹਾਡੇ ਜਿਹੜਾ ਅਪਾਇੰਟਮੈਂਟ ਲੈ ਆਈਏ ਡਾਕਟਰਸ ਕੋਲੋਂ ਜਿਨ੍ਹਾਂ ਨੂੰ ਤੁਸੀਂ ਮਿਲਣਾ, ਸੰਬੰਧਿਤ ਡਾਕਟਰਾਂ ਨੂੰ ਅਸੀਂ ਪੁੱਛ ਆਈਏ ਵੀ ਸਾਡੇ ਜਿਹੜੇ ਮਰੀਜ਼ ਆ, ਕੈਦੀ ਆ, ਉਹ ਪਹੁੰਚ ਗਏ ਆ ਤੇ ਤੁਹਾਡੇ ਕੋਲ ਕਿੰਨੇ ਵਜੇ ਲੈ ਕੇ ਆਈਏ। ਇਸੇ ਦੌਰਾਨ ਇਸ ਔਰਤ ਦੇ ਨਾਲ ਜਿਹੜੇ ਦੋ ਕੈਦੀ ਸਵਾਰ ਹੁੰਦੇ ਆ ਉਸ ਵੈਨ ਦੇ ਵਿੱਚ, ਇਹਦੇ ਨਾਲ ਵੈਨ ਦੇ ਵਿੱਚ ਹੀ ਜਿਹੜਾ ਜਬਰ ਜਨਾਹ ਕੀਤਾ ਜਾਂਦਾ। ਇਹ ਔਰਤ ਬਾਅਦ ਚੋਂ ਫਿਰ ਦੱਸਦੀ ਆ ਪੁਲਿਸ ਮੁਲਾਜ਼ਮਾਂ ਨੂੰ ਕਿ ਮੇਰੇ ਨਾਲ ਮਨੀਸ਼ ਤੇ ਸਤੀਸ਼ ਨੇ ਇਸ ਤਰ੍ਹਾਂ ਕੀਤਾ। ਮਾਮਲਾ ਜਿਹੜਾ ਦਰਜ ਹੋ ਜਾਂਦਾ ਮਨੀਸ਼ ਤੇ ਸਤੀਸ਼ ਦੇ ਖਿਲਾਫ। ਪਰ ਸਵਾਲ ਇਹ ਆ ਵੀ ਜੇਲ੍ਹ ਦੇ ਵਿੱਚ ਜੇਲ੍ਹ ਪ੍ਰਸ਼ਾਸਨ ਤੁਹਾਡੇ ਨਾਲ ਆ, ਪੁਲਿਸ ਤੁਹਾਡੇ ਨਾਲ ਆ, ਪੁਲਿਸ ਦੀ ਗੱਡੀ ਆ, ਵੈਨ ਤੁਹਾਡੇ ਕੋਲ ਆ, ਕੀ ਪੁਲਿਸ ਦਾ ਜਿਹੜਾ ਇੰਨਾ ਕੁ ਡਰ ਆ ਕੈਦੀਆਂ ਨੂੰ ਕਿ ਉਹਨਾਂ ਦੀ ਹਾਜ਼ਰੀ ਕਹਿ ਸਕਦੇ ਆ ਵੀ ਉੱਥੇ ਹਾਜ਼ਰੀ ਤੇ ਉਹਨਾਂ ਦੀ ਆ, ਉਹ 10-15 ਮਿੰਟ ਲਈ ਸਿਰਫ ਆਪਣੀ ਅਪਾਇੰਟਮੈਂਟ ਹੀ ਲੈਣ ਗਏ ਡਾਕਟਰਸ ਕੋਲੋਂ ਵੀ ਮਰੀਜ਼ ਆ ਗਏ ਆ ਤੇ ਕਿੰਨੇ ਵਜੇ ਉਹਨਾਂ ਨੂੰ ਤੁਹਾਡੇ ਕੋਲ ਲੈ ਕੇ ਆਈਏ। ਔਰ ਇਸੇ ਦੌਰਾਨ ਇਸ ਔਰਤ ਦੇ ਨਾਲ ਜਿਹੜਾ ਬਲਾਤਕਾਰ ਹੋ ਜਾਂਦਾ। ਹੁਣ ਦੇਖੋ, ਇੱਕ ਪਾਸੇ ਤਾਂ ਮਾਨਯੋਗ Punjab and Haryana High Court ਲਤਾੜਦੀ ਆ, ਬਈ ਨਸ਼ੇ ਦੇ ਕੇਸਾਂ ਦੇ ਵਿੱਚ ਢਿੱਲੀ ਕਾਰਵਾਈ ਆ, ਪੁਲਿਸ ਆਪਣਾ ਕੰਮ ਵਧੀਆ ਨਹੀਂ ਕਰ ਰਹੀ ਤੇ ਦੂਜੇ ਪਾਸੇ ਇਦਾਂ ਦੇ ਹਾਦਸੇ ਹੋ ਰਹੇ ਆ। ਫਿਰ ਕਿਤੇ ਨਾ ਕਿਤੇ ਇਹ ਅਦਾਲਤਾਂ ਜਿਹੜੀਆਂ ਝਾੜ ਪਾਉਂਦੀਆਂ, ਇਹ ਬਿਲਕੁਲ ਸਹੀ ਪਾਉਂਦੀਆਂ ਬਈ ਨਸ਼ੇ ਨੂੰ ਤਾਂ ਛੱਡੋ, ਤੁਹਾਡੀ ਹਾਜ਼ਰੀ ਦੇ ਵਿੱਚ ਮੋਬਾਈਲ ਫੋਨ ਤੇ ਨਸ਼ਾ ਤੇ ਬਾਅਦ ਦੀ ਗੱਲ ਆ, ਤੁਹਾਡੀ ਹਾਜ਼ਰੀ ਦੇ ਵਿੱਚ ਇੱਕ ਔਰਤ ਦੇ ਨਾਲ ਜਬਰ ਜਨਾਹ ਹੋ ਗਿਆ। ਔਰ ਇਸ ਕੇਸ ਦੇ ਵਿੱਚ ਇੱਕ ਹੋਰ ਬੜੀ ਮਹੱਤਵਪੂਰਨ ਗੱਲ ਹੈ ਕਿ ਇਸ ਔਰਤ ਦੇ ਨਾਲ ਜਦੋਂ ਬਲਾਤਕਾਰ ਹੁੰਦਾ ਆ ਤਾਂ ਇਹਨੂੰ ਨਸ਼ੇ ਦੀਆਂ ਗੋਲੀਆਂ ਵੀ ਖਵਾਈਆਂ ਜਾਂਦੀਆਂ। ਬੜੀ ਹੈਰਾਨੀ ਦੀ ਗੱਲ ਆ ਵੀ ਨਸ਼ੇ ਦੀਆਂ ਗੋਲੀਆਂ ਕਿੱਥੋਂ ਨਾਲ ਉਹ ਲੈ ਕੇ ਤੁਰੇ ਫਿਰਦੇ ਰਹੇ। ਇਹਦੇ ਵਿੱਚ ਇਹ ਹੋ ਸਕਦਾ ਵੀ ਜੇਲ੍ਹ ਪ੍ਰਸ਼ਾਸਨ ਜਿਹੜਾ ਉਹਨਾਂ ਦੀ ਕੋਈ ਢਿੱਲ ਮੱਠ ਰਹੀ ਹੋਵੇ, ਉਹਨਾਂ ਨੂੰ ਨਾ ਪਤਾ ਲੱਗਿਆ ਹੋਵੇ ਵੀ ਇਹਨਾਂ ਦੇ ਕੋਲ ਜਿਹੜਾ ਵਾ ਕੋਈ ਨਸ਼ੀਲਾ ਪਦਾਰਥ ਵੀ ਆ, ਜਾਂ ਉਹ ਔਰਤ ਜਿਹੜੀ ਮਿਲਣ ਹੀ ਇੱਕ ਸਾਈਕੈਟ੍ਰਿਸਟ ਨੂੰ ਆਈ ਸੀ, ਉਹਨੂੰ ਡਾਕਟਰਸ ਨੇ ਕੁਝ ਅਜਿਹੀਆਂ ਦਵਾਈਆਂ ਦਿੱਤੀਆਂ ਹੋਣ ਵੀ ਜਿਹਦੀ ਓਵਰਡੋਜ਼ ਕਰਾ ਦਿੱਤੀ ਗਈ ਹੋਵੇ ਮਨੀਸ਼ ਤੇ ਸਤੀਸ਼ ਵੱਲੋਂ ਕਿ ਉਹ ਔਰਤ ਜਿਹੜੀ ਆ ਬੇਹੋਸ਼ ਹੋ ਗਈ ਤੇ ਉਹਦੇ ਨਾਲ ਜਿਹੜਾ ਵਾ ਇਹਨਾਂ ਨੇ ਜਬਰ ਜਨਾਹ ਕੀਤਾ। ਸੋ ਬੜਾ ਹੈਰਾਨ ਕਰ ਦੇਣ ਵਾਲਾ ਜਿਹੜਾ ਇਹ ਮਾਮਲਾ ਜੀਂਦ ਜੇਲ੍ਹ ਨਾਲ ਸੰਬੰਧਿਤ ਆ ਤੇ ਇਸ ਔਰਤ ਦੇ ਨਾਲ ਇਹ ਘਿਨਾਉਣੀ ਹਰਕਤ ਜਿਹੜੀ ਆ ਇਹ ਪੀਜੀਆਈ ਰੋਹਤਕ ਦੀ ਪਾਰਕਿੰਗ ਦੇ ਵਿੱਚ ਹੋਈ ਆ, ਜਿੱਥੇ ਇਹ ਵੈਨ 'ਚ ਬੈਠੀ ਸੀਗੀ ਤੇ ਨਾਲ ਦੇ ਕੈਦੀਆਂ ਨੇ ਇਸ ਔਰਤ ਦੇ ਨਾਲ ਜਿਹੜਾ ਜਬਰ ਜਨਾਹ ਕੀਤਾ।